ਕੀ ਤੁਸੀਂ ਕਦੇ ਸੋਚਿਆ ਕਿ ਅਸੀਂ ਬੁੱਧੀਮਾਨ ਹਾਂ ਜਾਂ ਮੂਰਖ ਹਾਂ? ਚਲੋ ਵੇਖੀਏ ਉਹ 7 ਗੱਲਾਂ ਜਿਹੜੀਆਂ ਸਿਰਫ ਬੁੱਧੀਮਾਨ ਲੋਕਾਂ ਵਿੱਚ ਹੀ ਹੁੰਦੀਆਂ ਹਨ। ਬੁੱਧੀਮਾਨ ਹੋਣਾ ਸਿਰਫ ਵੱਡੇ ਨੰਬਰ ਲੈ ਕੇ ਆਉਣਾ ਨਹੀਂ ਹੁੰਦਾ। ਇਹ ਇਸ ਗੱਲ ਨਾਲ ਪਤਾ ਲੱਗਦਾ ਹੈ ਕਿ ਤੁਸੀਂ ਕਿਵੇਂ ਸੋਚਦੇ ਹੋ ਤੇ ਦੁਨੀਆ ਨੂੰ ਕਿਵੇਂ ਦੇਖਦੇ ਹੋ। ਨੰਬਰ 1, ਬੁੱਧੀਮਾਨ ਵਿਅਕਤੀ ਘੱਟ ਬੋਲਦਾ ਹੈ ਪਰ ਗਹਿਰਾਈ ਨਾਲ ਸੋਚਦਾ ਹੈ ਤੇ ਉਹ ਸੁਣ ਕੇ ਸਮਝਦਾ ਹੈ, ਫਿਰ ਜਵਾਬ ਦਿੰਦਾ ਹੈ। ਬੁੱਧੀਮਾਨ ਵਿਅਕਤੀ ਸਹੀ ਸਮੇਂ ਤੇ ਸਹੀ ਫੈਸਲੇ ਲੈਂਦਾ ਹੈ। ਬੁੱਧੀ ਕਿਸੇ ਸਕੂਲ ਜਾਂ ਕਾਲਜ ਤੋਂ ਨਹੀਂ ਮਿਲਦੀ, ਉੱਥੋਂ ਤਾਂ ਸਿਰਫ ਗਿਆਨ ਮਿਲਦਾ ਹੈ। ਇਸ ਨੂੰ ਤਾਂ ਆਪਣੀ ਤਰਕ ਸ਼ਕਤੀ ਨਾਲ ਵਧਾਉਣਾ ਪੈਂਦਾ ਹੈ। ਜਿਹੜਾ ਵਿਅਕਤੀ ਆਪਣੀ ਜ਼ਿੰਦਗੀ ਦੇ ਵਿੱਚ ਔਖੇ ਤੋਂ ਔਖੇ ਮੁਸ਼ਕਲ ਦੌਰ ਦਾ ਸੌਖੇ ਢੰਗ ਨਾਲ ਹੱਲ ਲੱਭ ਲੈਂਦਾ ਹੈ, ਉਹ ਬੁੱਧੀਮਾਨ ਵਿਅਕਤੀ ਹੀ ਕਹਾਉਂਦਾ ਹੈ। ਨੰਬਰ 2, ਬੁੱਧੀਮਾਨ ਇਨਸਾਨ ਆਪਣੇ ਮਨ ਦੇ ਭੇਤ ਹਰੇਕ ਨੂੰ ਨਹੀਂ ਦੱਸਦੇ, ਕਿਉਂਕਿ ਉਹ ਜਾਣਦੇ ਹਨ ਕਿ ਜਿਹੜਾ ਇਨਸਾਨ ਅੱਜ ਤੁਹਾਡਾ ਦੋਸਤ ਹੈ, ਉਹ ਕੱਲ੍ਹ ਨੂੰ ਕਿਸੇ ਨਾ ਕਿਸੇ ਕਾਰਨ ਕਰਕੇ ਤੁਹਾਡਾ ਦੁਸ਼ਮਣ ਵੀ ਬਣ ਸਕਦਾ ਹੈ। ਉਹ ਆਪਣੀਆਂ ਕਮਜ਼ੋਰੀਆਂ ਅਤੇ ਆਪਣੇ ਭੇਤ ਕਿਸੇ ਨੂੰ ਨਹੀਂ ਦੱਸਦਾ, ਪਰ ਜ਼ਿਆਦਾਤਰ ਲੋਕ ਆਪਣੇ ਮਨ ਦੀਆਂ ਗੱਲਾਂ ਆਪਣੇ ਦੋਸਤਾਂ, ਮਿੱਤਰਾਂ ਤੇ ਰਿਸ਼ਤੇਦਾਰਾਂ ਨੂੰ ਦੱਸ ਦਿੰਦੇ ਹਨ, ਜੋ ਬਾਅਦ ਵਿੱਚ ਕਈ ਵਾਰ ਪਛਤਾਵੇ ਦੇ ਕਾਰਨ ਬਣ ਜਾਂਦੇ ਹਨ, ਕਿਉਂਕਿ ਹਰੇਕ ਇਨਸਾਨ ਤੇ ਚੰਗਾ ਮਾੜਾ ਸਮਾਂ ਚੱਲਦਾ ਰਹਿੰਦਾ ਹੈ। ਕੋਈ ਪਤਾ ਨਹੀਂ ਕਦੋਂ ਕੋਈ ਤੁਹਾਡੀਆਂ ਕਮਜ਼ੋਰੀਆਂ ਦਾ ਫਾਇਦਾ ਉਠਾ ਲਵੇ, ਜਿਸ ਨਾਲ ਬਾਅਦ ਵਿੱਚ ਤੁਹਾਨੂੰ ਬੇਇੱਜ਼ਤੀ ਦਾ ਸਾਹਮਣਾ ਕਰਨਾ ਪਵੇ। ਨੰਬਰ 3, ਬੁੱਧੀਮਾਨ ਇਨਸਾਨ ਹਰੇਕ ਨਾਲ ਗੱਲ ਕਰਦੇ ਹਨ ਤਾਂ ਜੋ ਉਹਨਾਂ ਨੂੰ ਹਰੇਕ ਦੀ ਜ਼ਿੰਦਗੀ ਦਾ ਤਜਰਬਾ ਹਾਸਲ ਹੋਵੇ। ਸੱਚ, ਝੂਠ, ਅਸਲੀਅਤ, ਦਿਖਾਵਾ, ਇਹ ਸਭ ਲੋਕਾਂ ਵਿੱਚੋਂ ਹੀ ਪਰਖ ਲੈਂਦੇ ਹਨ, ਜਿਸ ਨਾਲ ਉਹ ਹੋਰ ਜ਼ਿਆਦਾ ਆਪਣੀ ਜ਼ਿੰਦਗੀ ਦੇ ਵਿੱਚ ਤਜਰਬੇਕਾਰ ਬਣ ਜਾਂਦੇ ਹਨ। ਕੋਈ ਵੀ ਸਫਲ ਇਨਸਾਨ ਆਪਣੀ ਜ਼ਿੰਦਗੀ ਦਾ ਤਜਰਬਾ ਕਿਸੇ ਦੂਸਰੇ ਨੂੰ 10 ਮਿੰਟ ਵਿੱਚ ਦੱਸ ਸਕਦਾ ਹੈ, ਜਿਹੜਾ ਕਿ ਉਸ ਨੂੰ ਸਿੱਖਣ ਵਿੱਚ ਕਈ ਸਾਲਾਂ ਦਾ ਸਮਾਂ ਲੱਗ ਜਾਂਦਾ ਹੈ। ਅਜਿਹੇ ਇਨਸਾਨ ਸਫਲਤਾ ਦੇ ਨਾਲ-ਨਾਲ ਅਸਫਲਤਾ ਤੋਂ ਵੀ ਸਿੱਖਣ ਦੀ ਕਲਾ ਰੱਖਦੇ ਹਨ। ਨੰਬਰ 4, ਬੁੱਧੀਮਾਨ ਵਿਅਕਤੀ ਆਪਣੀ ਜ਼ਿੰਦਗੀ ਵਿੱਚ ਸਫਲ ਹੋਣ ਤੋਂ ਪਹਿਲਾਂ ਕੋਈ ਵੀ ਕੰਮ ਕਿਸੇ ਨੂੰ ਨਹੀਂ ਦੱਸਦੇ। ਜਦੋਂ ਉਹ ਆਪਣੀ ਜ਼ਿੰਦਗੀ ਵਿੱਚ ਸਫਲ ਹੋ ਜਾਂਦੇ ਹਨ ਤਾਂ ਉਹ ਆਪਣੀ ਜ਼ਿੰਦਗੀ ਵਿੱਚ ਜੋ ਉਹਨਾਂ ਨੇ ਸੋਚਿਆ ਹੁੰਦਾ ਹੈ ਉਹ ਮੁਕਾਮ ਹਾਸਲ ਕਰ ਲੈਂਦੇ ਹਨ, ਉਸ ਤੋਂ ਬਾਅਦ ਹੀ ਦੱਸਦੇ ਹਨ। ਪਰ ਜ਼ਿਆਦਾਤਰ ਲੋਕ ਕਿਸੇ ਵੀ ਕੰਮ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਹੀ ਢੰਡੋਰਾ ਪਿੱਟਣਾ ਸ਼ੁਰੂ ਕਰ ਦਿੰਦੇ ਹਨ। ਇਸੇ ਕਾਰਨ ਹੀ ਕਈ ਵਾਰ ਉਹਨਾਂ ਦੇ ਕੁਝ ਕੰਮ ਨੇਪਰੇ ਨਹੀਂ ਚੜ੍ਹਦੇ, ਕਿਉਂਕਿ ਜੋ ਐਨਰਜੀ ਅਸੀਂ ਆਪਣੇ ਕੰਮ ਉੱਪਰ ਲਗਾਈ ਹੁੰਦੀ ਹੈ, ਉਹ ਐਨਰਜੀ ਦੂਜਿਆਂ ਨੂੰ ਦੱਸਣ ਵੱਲ ਜ਼ਿਆਦਾ ਕੇਂਦਰਿਤ ਹੋਣੀ ਸ਼ੁਰੂ ਹੋ ਜਾਂਦੀ ਹੈ। ਨੰਬਰ 5, ਬੁੱਧੀਮਾਨ ਵਿਅਕਤੀ ਕਦੇ ਵੀ ਕਿਸੇ ਦੀਆਂ ਕਹੀਆਂ ਹੋਈਆਂ ਗੱਲਾਂ ਤੇ ਅੱਖਾਂ ਬੰਦ ਕਰਕੇ ਭਰੋਸਾ ਨਹੀਂ ਕਰਦੇ ਤੇ ਨਾ ਹੀ ਬੇਫਾਲਤੂ ਦੀਆਂ ਅਫਵਾਹਾਂ ਉੱਤੇ ਵਿਸ਼ਵਾਸ ਕਰਦੇ ਹਨ। ਉਹ ਹਰੇਕ ਗੱਲ ਨੂੰ ਤਰਕ ਨਾਲ ਅਤੇ ਗਹਿਰਾਈ ਨਾਲ ਸੋਚਦੇ ਹਨ, ਫਿਰ ਕਿਸੇ ਨਿਰਣੇ ਤੇ ਜਾ ਕੇ ਪਹੁੰਚਦੇ ਹਨ। ਅਜਿਹੇ ਇਨਸਾਨ ਜ਼ਿਆਦਾਤਰ ਆਪਣੀ ਅੱਖੀਂ ਦੇਖੀ ਅਤੇ ਕੰਨੀਂ ਸੁਣੀ ਗੱਲਾਂ ਤੇ ਭਰੋਸਾ ਕਰਦੇ ਹਨ। ਅਜਿਹੇ ਇਨਸਾਨ ਜਲਦੀ ਭਾਵੁਕ ਨਹੀਂ ਹੁੰਦੇ, ਨਾ ਹੀ ਕਿਸੇ ਧੋਖੇ ਦਾ ਸ਼ਿਕਾਰ ਹੁੰਦੇ ਹਨ। ਸਗੋਂ ਉਹ ਆਪਣੀ ਸੋਚ ਅਤੇ ਸਮਝ ਦੇ ਨਾਲ ਸਬੂਤਾਂ ਅਤੇ ਤੱਥਾਂ ਦੇ ਆਧਾਰ ਤੇ ਫੈਸਲੇ ਲੈ ਕੇ ਕਿਸੇ ਗੱਲ ਨੂੰ ਗਹਿਰਾਈ ਤੱਕ ਜਾਣ ਕੇ ਫਿਰ ਹੀ ਉਸ ਦਾ ਜਵਾਬ ਦਿੰਦੇ ਹਨ। ਨੰਬਰ 6, ਬੁੱਧੀਮਾਨ ਵਿਅਕਤੀ ਹਮੇਸ਼ਾ ਸਮੇਂ ਦੀ ਕਦਰ ਕਰਦੇ ਹਨ। ਉਹ ਬਿਨਾਂ ਮਤਲਬ ਦਾ ਸਮਾਂ ਵੇਸਟ ਨਹੀਂ ਕਰਦੇ, ਸਗੋਂ ਉਹਨਾਂ ਦਾ ਜ਼ਿਆਦਾਤਰ ਧਿਆਨ ਆਪਣੇ ਕੰਮਾਂ ਉੱਤੇ ਕੇਂਦਰਿਤ ਹੁੰਦਾ ਹੈ। ਉਹ ਦੂਜਿਆਂ ਨਾਲ ਬਿਨਾਂ ਮਤਲਬ ਦੀ ਬਹਿਸਬਾਜ਼ੀ ਦਾ ਸ਼ਿਕਾਰ ਨਹੀਂ ਹੁੰਦੇ।
ਸਗੋਂ ਅਜਿਹੀ ਜਗ੍ਹਾ ਤੋਂ ਪਾਸਾ ਵੱਟ ਕੇ ਉਹ ਆਪਣਾ ਪੂਰਾ ਧਿਆਨ ਆਪਣੇ ਕੰਮਾਂ ਕਾਰਾਂ ਤੇ ਲਗਾਉਂਦੇ ਹਨ, ਕਿਉਂਕਿ ਉਹ ਸਮਝਦੇ ਹਨ ਕਿ ਸਮਾਂ ਸਾਡੇ ਲਈ ਉਹ ਨਿਸ਼ਚਿਤ ਚੀਜ਼ ਹੈ ਜਿਹੜਾ ਇੱਕ ਵਾਰੀ ਲੰਘ ਜਾਵੇ, ਉਹ ਕਿਸੇ ਵੀ ਕੀਮਤ ਤੇ ਦੁਬਾਰਾ ਨਹੀਂ ਵਾਪਸ ਆ ਸਕਦਾ। ਇਸ ਲਈ ਉਹ ਇੰਨੇ ਕੁ ਸਮੇਂ ਦੇ ਪਾਬੰਦ ਹੁੰਦੇ ਹਨ ਕਿ ਉਹਨਾਂ ਨੂੰ ਜ਼ਿੰਦਗੀ ਵਿੱਚ ਬੀਤ ਚੁੱਕੇ ਸਮੇਂ ਬਾਰੇ ਕਦੇ ਪਛਤਾਉਣਾ ਨਹੀਂ ਪੈਂਦਾ, ਕਿਉਂਕਿ ਉਹ ਆਪਣੇ ਸਾਰੇ ਕੰਮਕਾਰ ਸਮੇਂ ਸਿਰ ਸਮੇਟ ਲੈਂਦੇ ਹਨ। ਅਜਿਹੇ ਵਿਅਕਤੀ ਆਪਣੀ ਜ਼ਿੰਦਗੀ ਵਿੱਚ ਆਲਸ ਅਤੇ ਟਾਲ-ਮਟੋਲ ਨੂੰ ਆਪਣਾ ਬਹੁਤ ਵੱਡਾ ਦੁਸ਼ਮਣ ਮੰਨਦੇ ਹਨ। ਉਹ ਇਹਨਾਂ ਚੀਜ਼ਾਂ ਤੋਂ ਹਟ ਕੇ ਆਪਣੇ ਧਿਆਨ ਨੂੰ ਆਪਣੇ ਕੰਮਾਂ ਵੱਲ ਲਗਾਉਂਦੇ ਹਨ। ਕੰਮ ਨੂੰ ਟਾਲਣ ਦੀ ਆਦਤ ਇਨਸਾਨ ਨੂੰ ਕਦੇ ਵੀ ਜ਼ਿੰਦਗੀ ਦੇ ਵਿੱਚ ਅੱਗੇ ਨਹੀਂ ਵਧਣ ਦਿੰਦੀ ਹੈ। ਨੰਬਰ 7, ਬੁੱਧੀਮਾਨ ਵਿਅਕਤੀ ਦੂਜਿਆਂ ਦੀ ਗਲਤੀ ਨੂੰ ਮਾਫ ਕਰਨ ਦੀ ਤਾਕਤ ਰੱਖਦੇ ਹਨ। ਉਹਨਾਂ ਨੂੰ ਜਿਹੋ ਜਿਹਾ ਵੀ ਇਨਸਾਨ ਸਾਹਮਣੇ ਵਾਲਾ ਮਿਲਦਾ ਹੈ, ਉਹ ਉਸੇ ਮੁਤਾਬਕ ਹੀ ਆਪਣੇ ਆਪ ਨੂੰ ਢਾਲ ਲੈਂਦੇ ਹਨ। ਅਮੀਰੀ ਗਰੀਬੀ ਵਿੱਚ ਕੋਈ ਫਰਕ ਨਹੀਂ ਰੱਖਦੇ। ਉਹਨਾਂ ਦੀ ਸਮਝਦਾਰੀ ਉਹਨਾਂ ਨੂੰ ਡਾਊਨ ਟੂ ਅਰਥ ਬਣਾ ਕੇ ਰੱਖਦੀ ਹੈ। ਉਹ ਇਹ ਵੀ ਸਮਝਦੇ ਹਨ ਕਿ ਦੁਨੀਆ ਦੇ ਹਰ ਇੱਕ ਇਨਸਾਨ ਦਾ ਵਿਵਹਾਰ ਅਤੇ ਸੋਚ ਵੀ ਵੱਖਰੀ ਵੱਖਰੀ ਹੁੰਦੀ ਹੈ। ਉਹਨਾਂ ਦੀ ਸੋਚ ਇੱਕ ਦੂਸਰੇ ਨਾਲ ਨਹੀਂ ਮਿਲ ਸਕਦੀ, ਇਸ ਲਈ ਉਹ ਦੂਜਿਆਂ ਨੂੰ ਸਮਝਣ ਦੀ ਕੋਸ਼ਿਸ਼ ਕਰਦੇ ਹਨ। ਬੁੱਧੀਮਾਨ ਵਿਅਕਤੀ ਜ਼ਿੰਦਗੀ ਵਿੱਚ ਕਦੇ ਹਾਰ ਨਹੀਂ ਮੰਨਦੇ। ਜੇ ਕਦੇ ਉਹ ਜ਼ਿੰਦਗੀ ਵਿੱਚ ਅਸਫਲ ਹੋ ਵੀ ਜਾਣ ਤਾਂ ਉਹ ਹਾਰ ਮੰਨ ਕੇ ਚੁੱਪ ਕਰਕੇ ਨਹੀਂ ਬੈਠਦੇ, ਸਗੋਂ ਉਸ ਨੂੰ ਆਪਣਾ ਹਥਿਆਰ ਬਣਾ ਕੇ ਅੱਗੇ ਵੱਲ ਵਧਦੇ ਰਹਿੰਦੇ ਹਨ। ਜਦੋਂ ਤੱਕ ਉਹਨਾਂ ਨੂੰ ਕਾਮਯਾਬੀ ਨਹੀਂ ਮਿਲ ਜਾਂਦੀ, ਉਹ ਅਸਫਲਤਾ ਤੋਂ ਡਰਦੇ ਮਾਰੇ ਚੁੱਪ ਕਰਕੇ ਨਹੀਂ ਬੈਠੇ ਰਹਿੰਦੇ, ਕਿਉਂਕਿ ਉਹ ਸਮਝਦੇ ਹਨ ਕਿ ਬੀਤ ਚੁੱਕਿਆ ਸਮਾਂ ਦੁਬਾਰਾ ਵਾਪਸ ਨਹੀਂ ਆਉਂਦਾ। ਜੇ ਅਸੀਂ ਆਪਣੇ ਭਵਿੱਖ ਨੂੰ ਸਵਾਰਨਾ ਹੈ ਤਾਂ ਚੱਲ ਰਹੇ ਸਮੇਂ ਨੂੰ ਬਿਹਤਰ ਬਣਾਉਣਾ ਪਵੇਗਾ। ਬੁੱਧੀਮਾਨ ਵਿਅਕਤੀ ਹਮੇਸ਼ਾ ਚਿੰਤਨਸ਼ੀਲ ਹੁੰਦੇ ਹਨ। ਉਹ ਜ਼ਿਆਦਾਤਰ ਆਪਣੇ ਆਪ ਨਾਲ ਗੱਲਾਂ ਕਰਦੇ ਹਨ, ਆਪਣੇ ਅੰਦਰੋਂ ਹੀ ਸਵਾਲਾਂ ਦੇ ਜਵਾਬ ਲੈਣ ਦੀ ਕੋਸ਼ਿਸ਼ ਕਰਦੇ ਹਨ। ਜਦੋਂ ਦੂਸਰਾ ਇਨਸਾਨ ਆਪਸ ਦੇ ਵਿੱਚ ਗੱਲਾਂ ਬਾਤਾਂ, ਈਰਖਾ, ਨਿੰਦਿਆ, ਚੁਗਲੀ ਕਰ ਰਹੇ ਹੁੰਦੇ ਹਨ, ਤਾਂ ਬੁੱਧੀਮਾਨ ਇਨਸਾਨ ਆਪਣੇ ਅੰਦਰ ਘੋਖ ਪੈਦਾ ਕਰ ਰਹੇ ਹੁੰਦੇ ਹਨ ਕਿਸੇ ਵੀ ਚੀਜ਼ ਨੂੰ ਜਾਣਨ ਦੀ, ਕਿਉਂਕਿ ਬੁੱਧੀਮਾਨ ਇਨਸਾਨ ਦੇ ਅੰਦਰ ਜ਼ਿਆਦਾਤਰ ਹਰੇਕ ਚੀਜ਼ਾਂ ਨੂੰ ਜਾਣਨ ਦੀ ਇੱਛਾ ਹੁੰਦੀ ਹੈ। ਉਹਨਾਂ ਦੀ ਸੋਚ ਕਾਲਪਨਿਕ ਨਹੀਂ ਹੁੰਦੀ, ਸਗੋਂ ਉਹ ਕਿਸੇ ਨਾ ਕਿਸੇ ਮੁਸ਼ਕਲ ਦਾ ਹੱਲ ਲੱਭਣ ਦਾ ਯਤਨ ਕਰਦੇ ਹਨ। ਅਜਿਹੇ ਇਨਸਾਨ ਆਪਣਾ ਜ਼ਿਆਦਾਤਰ ਸਮਾਂ ਚੰਗੇ ਵਿਚਾਰਾਂ, ਚੰਗੀਆਂ ਗੱਲਾਂ, ਚੰਗੀਆਂ ਕਿਤਾਬਾਂ ਪੜ੍ਹਨ ਤੇ ਹੀ ਬਿਤਾਉਂਦੇ ਹਨ। ਅਸੀਂ ਵੀ ਅੱਜ ਤੋਂ ਆਪਣੇ ਅੰਦਰ ਅਜਿਹੇ ਗੁਣਾਂ ਨੂੰ ਪੈਦਾ ਕਰੀਏ ਜਿਸ ਨਾਲ ਆਪਣੀ ਜ਼ਿੰਦਗੀ ਵਿੱਚ ਅੱਗੇ ਵੱਲ ਕਦਮ ਵਧਾਉਂਦੇ ਹੋਏ ਕਾਮਯਾਬੀ ਦੇ ਰਸਤੇ ਤੇ ਤੁਰੀਏ। ਇਹੀ ਸਾਡੀ ਜ਼ਿੰਦਗੀ ਦਾ ਉਦੇਸ਼ ਹੋਣਾ ਚਾਹੀਦਾ ਹੈ ਕਿ ਅਸੀਂ ਜਿਉਂਦੇ ਜੀ ਅਜਿਹੇ ਕੰਮ ਕਰੀਏ ਕਿ ਮਰਨ ਤੋਂ ਬਾਅਦ ਵੀ ਸਾਡਾ ਜ਼ਮੀਰ ਜਾਗਦਾ ਰਹੇ। ਧੰਨਵਾਦ ਜੀ। ਜੇਕਰ ਤੁਹਾਨੂੰ ਅੱਜ ਦੀ ਇਹ video ਵਧੀਆ ਲੱਗੀ ਤਾਂ ਆਪਣੇ ਇਸ ਚੈਨਲ ਨੂੰ ਸਬਸਕ੍ਰਾਈਬ, ਲਾਈਕ ਤੇ ਕਮੈਂਟਸ ਦੇ ਵਿੱਚ ਆਪਣੇ ਵਿਚਾਰ ਜ਼ਰੂਰ ਸਾਂਝੇ ਕਰੋ ਜੀ। ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ।